ਇਹ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, ਦੇਖ ਕੇ ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਇਸ ਬਾਈ ਨੇ ਰਿਕਾਰਡ ਬਣਾਇਆ ਹੈ ਪੂਰੇ ਇੰਡੀਆ ਭਰ ਦੇ ਵਿੱਚ। ਜੀ ਹਾਂ ਦੋਸਤੋ, ਇਸ ਨੂੰ ਓਲੰਪਿਕ ਖੇਲ ਨੇ ਵੀ ਸ਼ੇਅਰ ਕੀਤਾ ਆ। ਓਲੰਪਿਕ ਦੇ ਵਿੱਚ ਹੁਣ ਇਸ ਵੀਰ ਦੇ ਚਾਂਸਸ ਨੇ ਜਾਣ ਦੇ। ਇਸ ਵੀਰ ਦਾ ਨਾਮ ਆ gurindervir singh ਤੇ ਇਸ ਵੀਰ ਨੇ ਨਾਮ ਰੋਸ਼ਨ ਕੀਤਾ ਆ ਪੰਜਾਬ ਦਾ। 100 ਮੀਟਰ ਰੇਸ ਦੇ ਵਿੱਚ ਸਭ ਤੋਂ ਨੰਬਰ 1 ਰਹਿਣ ਵਾਲਾ ਅੱਜ ਤੱਕ ਦਾ ਇਹ ਵੀਰ ਬਣ ਚੁੱਕਿਆ ਆ। ਸਿਰਫ 10.20 ਸੈਕਿੰਡਾਂ ਦੇ ਵਿੱਚ ਇਸ ਵੀਰ ਨੇ 100 ਮੀਟਰ ਮੈਨਸ ਰੇਸ ਦੇ ਵਿੱਚ ਨਿਊ National Record ਬਣਾ ਦਿੱਤਾ ਇੰਡੀਆ ਦੇ ਵਿੱਚ। ਅੱਜ ਤੋਂ ਪਹਿਲਾਂ ਕਿਸੇ ਨੇ ਇਹ ਨਹੀਂ ਕਰਕੇ ਦਿਖਾਇਆ, ਕੋਈ ਵੀ 10 ਸੈਕਿੰਡ ਦੇ ਵਿੱਚ 100 ਮੀਟਰ ਨਹੀਂ ਕਰ ਸਕਿਆ। ਸੋ ਇਹ ਵੀਰ ਦੇ ਬਾਰੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਸੋਸ਼ਲ ਮੀਡੀਆ ਦੇ ਉੱਤੇ, ਤਾਂ ਜੋ ਹਰ ਇੱਕ ਨੂੰ ਪਤਾ ਲੱਗ ਸਕੇ ਕਿ ਪੰਜਾਬੀ ਕੀ ਹੁੰਦੇ ਆ।